ਆ ਕੀ ਲਿਖਿਆ ਆ? ਬੋਲ, ਆ ਕੀ ਲਿਖਿਆ ਵਾ? ਬੋਲਦੀ ਨਹੀਂ ਆ।
ਕੀ ਆ? ਕਾਹਨੂੰ ਕੁੜੀ ਨੂੰ ਡਾਂਟੀ ਜਾਨੀ ਆ?
ਆ ਵੇਖੋ।
ਕੀ ਆ?
ਪ੍ਰਿੰਸੀਪਲ ਨੇ ਅੱਜ ਮੈਨੂੰ ਨਾ ਫੀਸ ਮਾਫ਼ੀ ਦੀ ਐਪਲੀਕੇਸ਼ਨ ਲਿਖਣ ਲਈ ਕਿਹਾ ਸੀ ਤੇ ਮੈਂ ਲਿਖੀ ਹੈ ਤੇ ਐਵੇਂ ਬੋਲੀ ਜਾ ਰਹੇ।
ਸ਼੍ਰੀਮਾਨ ਪ੍ਰਿੰਸੀਪਲ ਸਾਹਿਬ, ਬੇਨਤੀ ਹੈ ਕਿ ਅਸੀਂ ਬਹੁਤ ਹੀ ਗਰੀਬ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ। ਮੇਰੇ ਪਿਤਾ ਜੀ ਬਹੁਤ ਹੀ ਗਰੀਬ ਹਨ। ਸਾਡੇ ਘਰ ਵਿੱਚ ਚਾਰ ਨੌਕਰ ਹਨ, ਉਹ ਵੀ ਬਹੁਤ ਗਰੀਬ ਹਨ। ਮੇਰੇ ਪਿਤਾ ਜੀ ਕੋਲ ਸਕੂਲ ਵੈਨ ਦਾ ਕਿਰਾਇਆ ਦੇਣ ਦੇ ਪੈਸੇ ਨਹੀਂ ਹਨ। ਇਸ ਲਈ ਅਸੀਂ ਆਪਣੀ ਪੁਰਾਣੀ ਮਰਸਡੀਜ਼ ਕਾਰ ਵਿੱਚ ਹੀ ਸਕੂਲ ਜਾਂਦੇ ਹਾਂ।
ਹਾਏ ਹਾਏ, ਮੇਰੀ ਮਾਸੂਮ ਜੀ ਧੀ, ਇੰਨੀ ਗਰੀਬੀ! ਪੜੋ ਪੜੋ ਅੱਗੇ।
ਸਾਡਾ ਡਰਾਈਵਰ ਵੀ ਬਹੁਤ ਗਰੀਬ ਹੈ। ਸਾਡੇ ਦੋਵੇਂ ਭੈਣ ਭਰਾਵਾਂ ਕੋਲ ਪੁਰਾਣੇ ਮਾਡਲ ਦੇ ਆਈਫੋਨ 14 ਪ੍ਰੋ ਮੈਕਸ ਹਨ। ਅਸੀਂ ਉਸ ਨਾਲ ਹੀ ਟਾਈਮ ਸਾਰ ਲੈਂਦੇ ਹਾਂ। ਗਰੀਬੀ ਕਾਰਨ ਜਦੋਂ ਸਾਡੇ ਘਰ ਵਿੱਚ ਰੋਟੀ ਨਹੀਂ ਪੱਕਦੀ ਤਾਂ ਅਸੀਂ ਤਾਜ ਹੋਟਲ ਵਿੱਚ ਖਾਣਾ ਖਾਣ ਲਈ ਜਾਂਦੇ ਹਾਂ। ਇਸ ਤਰ੍ਹਾਂ ਔਖੇ ਸੌਖੇ ਸਾਡੀ ਗੁਜ਼ਰ ਬਸਰ ਹੋ ਰਹੀ ਹੈ। ਇੰਨੀ ਤੰਗੀ ਕਰਕੇ ਮੇਰੇ ਪਿਤਾ ਜੀ ਮੇਰੀ ਫੀਸ ਨਹੀਂ ਦੇ ਸਕਦੇ। ਕਿਰਪਾ ਕਰਕੇ ਸਾਡੀ ਫੀਸ ਮਾਫ ਕੀਤੀ ਜਾਵੇ। ਧੰਨਵਾਦ ਸਹਿਤ।
ਪੜ੍ਹ ਲਿਆ? ਵੇਖ ਲਿਆ ਨਾ ਹੁਣ?